ਪੱਖਾ ਤੂੰ ਇਹੋ ਜਿਹਾ ਠੀਕ ਕਰ। ਉਹ ਭੈਣ ਦਾ ਤੇਰਾ ਤੂੰ।
ਉਹ ਟੁੱਟ ਗਿਆ ਮੇਰਾ ਥਾਲਾ।
ਆ ਜਾਓ ਹੁਣ, ਪਾਣੀ ਪੂਣੀ ਤਾਂ ਪੀ ਲਓ।
ਆ ਤੇਰੇ ਇਹ ਥਾਲੇ ਦੀ ਮਾਂ ਦੀ ਤਾਂ।
ਆਹ, ਕੰਜੂਸ।
ਐ ਨੀ ਕੰਮ ਲੋਟ ਆਉਣਾ, ਭਾਬੀ ਤਾਂ ਬਾਹਲੀ ਖੁੱਲੀ ਜਾਂਦੀ ਆ, ਐ ਤਾਂ ਭਾਬੀ ਦਾ ਤੇ ਮੇਰਾ ਘਰ ਹੀ ਪੱਟਿਆ ਜਾਣਾ।
ਹਾਂ, ਤੂੰ ਦੱਸ ਭਾਈ ਕੀ ਕਹਿਨੀ ਐ? ਹਾਂ।
ਵੀਰੇ, ਪਹਿਲਾਂ ਹੀ ਔਖਾ ਜਿਹਾ ਬੋਲ ਦਿੰਦਾ।
ਓਏ ਔਖਾ ਹੀ ਹੋਣਾ, ਹੋਰ ਕੀ ਕਰਨਾ ਹੈ? ਬਾਹਲੀ ਨਾ ਮੇਰੀ ਐਵੇਂ ਪਿੰਡ ਦੇ ਬੰਦੇ ਦੇ ਸਾਹਮਣੇ ਬੇਇੱਜ਼ਤੀ ਜੀ ਕਰਿਆ ਕਰ, ਤੈਨੂੰ ਮੈਂ ਸਿੱਧੀ ਗੱਲ ਦੱਸ।
ਤੂੰ ਕਿਹੜਾ ਮੈਨੂੰ ਹਾਰ ਪਾਉਣਾ ਹੈਗਾ?
ਲੈ ਦੀ ਬੇਇੱਜ਼ਤੀ ਆ।
ਤੂੰ ਤਾਂ ਕਰਦੀ ਕੋਈ।
ਇਹ ਤਾਂ ਲੈ ਦੀ ਬੇਇੱਜ਼ਤੀ ਆ। ਤੈਨੂੰ ਕੀ ਪਤਾ ਲੈ ਦੀ ਬੇਇੱਜ਼ਤੀ?
ਤੁਹਾਨੂੰ ਪਤਾ ਨਹੀਂ ਜੀ, ਬਹੁਤ ਕੰਜੂਸ ਬੰਦਾ ਹੈ।
ਹੈਗਾ, ਹੈਗਾ, ਹੈਗਾ।
ਚੱਲ ਪਹਿਲਾਂ ਅੰਦਰਲਾ ਕਰ ਦਿੰਦੇ ਲੋਟ, ਉਦੋਂ ਬਾਅਦ ਚ ਉਹ ਕਰ ਦਾਂਗੇ।
ਚਲੋ ਆ ਜਾਓ, ਅੰਦਰ ਆਓ।
ਚਲੋ ਦੀ।
ਤੁਸੀਂ ਆਓ, ਆਓ।
ਚਲੋ ਦੀ।
ਜਾ ਬਾਗ।
ਆ ਜਾਓ। ਲੈ ਪ੍ਰੇਰਨਾ, ਆ ਮਿਸਤਰੀ ਵੀ ਆ ਗਿਆ ਪੱਖਾ ਠੀਕ ਕਰਨ ਵਾਸਤੇ।
ਆਓ ਕਰਾ ਦੇ ਭਾਬੀ, ਵਧੀਆ ਕੁਛ ਤਾਂ ਕਰੋ।
ਖੜੀ ਤਾਂ ਹੋ, ਫੇਰ ਹੀ ਪੱਖਾ ਠੀਕ ਹੋਊਗਾ।
ਭਾਬੀ, ਮੇਰੇ ਤੋਂ ਨੀ ਉੱਠਿਆ ਜਾਂਦਾ। ਮਸਾਂ ਟਿਕਾ, ਇਹ ਕੌਣ ਤੋਤਲਾ ਜਿਹਾ?
ਇਹ ਦੇਖ ਲੈ, ਇਹ ਨਾਲ ਚੇਲਾ ਰੱਖਿਆ, ਉੱਠੋ ਉੱਠੋ, ਤਾਂ ਤਾਂ ਕਰ।
ਆ ਬਸ ਕਰਾਈ ਆ, ਮਸਾਂ ਟਿਕਾਈ ਆ।
ਹੁਣ ਉੱਠ ਖੜਾ ਕਰਾ ਦਈਏ, ਠੀਕ ਆ?
ਮੈਂ ਕਰਨਾ ਠੀਕ, ਮਿਸਤਰੀਆਂ ਨੇ ਕਰਨਾ ਆ, ਆਪੇ ਕਰ ਦੇਣਗੇ।
ਪਰੇ ਉੱਠ।
ਚਲੋ ਉੱਠ ਖੜੋ ਨਾ।
ਪਰ ਮੇਰੇ ਤੋਂ ਨੀ ਉੱਠੀਦਾ, ਮਸਾਂ ਟਿਕੀ ਆ ਮੈਂ।
ਚਲੋ ਜੀ, ਫਿਰ ਐਂ ਕਰਦੇ ਆਂ, ਆਪਾਂ ਇਹਨੇ ਬਾਹਰਲਾ ਪੱਖਾ ਠੀਕ ਕਰ ਲੈਣਾ ਹੈ, ਇਹਨੂੰ ਸੋ ਜਾਣ ਦਿਓ।
ਚੱਲ ਜਿਵੇਂ ਤੁਸੀਂ ਕਹੋ ਜੀ।
ਹਾਂ, ਆ ਜਾਓ।
ਬਈ ਮੈਂ ਤੇ ਪਤਾ।
ਆ ਜਾਓ ਜੀ, ਆ ਜਾਓ।
ਨਹੀਂ, ਨਹੀਂ, ਨੰਬਰ ਲੈ ਲੈ।
ਗੱਲ ਹੋਈ ਇਹਦਾ।
ਆਹ ਪੱਖਾ ਹੈਗਾ।
ਨੰਬਰ ਦੇ ਬਈ, ਨੰਬਰ, ਨੰਬਰ, ਨੰਬਰ।
ਨਾ ਹੁਣ ਪੱਖਾ ਪਿੰਦਰਾ ਤੈਨੂੰ ਦਿਸ ਗਿਆ?
ਉਹ ਨਹੀਂ, ਉੱਥੇ ਕੁੜੀ ਸੁੱਤੀ ਪਈ ਸੀ ਯਾਰ।
ਮੈਂ ਤੈਨੂੰ ਪਹਿਲਾਂ ਕੀ ਆਖਿਆ ਸੀ ਵੀ ਉੱਥੇ ਕੁੜੀ ਸੁੱਤੀ ਪਈ, ਉਹਨੂੰ ਪਈ ਰਹਿਣ ਦੇ।
ਵੇ ਚੰਗਾ ਵੇ, ਬਸ ਕਰ, ਸਾਰਾ ਦਿਨ ਕਲੇਸ਼ ਕਰਨ ਨੂੰ ਤਿਆਰ ਹੀ ਰਹਿਣਾ ਤੂੰ ਤਾਂ। ਕੋਈ ਗੱਲ ਟਾਲ ਵੀ ਦਿਆ ਕਰ, ਕਿਉਂ ਜਲੂਸ ਕੱਢਿਆ ਸਾਰਿਆਂ ਸਾਹਮਣੇ?
ਚਲੋ ਤੁਹਾਨੂੰ ਕੰਮ ਕਰਨਾ ਹੈ ਤਾਂ ਹੋਰ ਦੇ ਦੇਣਾ।
ਆਇਆ ਤੂੰ ਕੰਮ ਕਰ ਲੈ।
ਆ ਦੋ।
ਹਾਂ।
ਤੂੰ ਕੰਮ ਕਰ ਲੈ।
ਚੱਲ ਇਹਨੂੰ ਐਂ ਕਰ, ਇਹਨੂੰ ਕੁਰਸੀ ਲਿਆ ਦੇ। ਇਹ ਥੱਲੇ ਚੜ ਕੇ ਨਾ।
ਉਹ ਕੁਰਸੀ ਤੇ ਸਾਡੀ ਲੱਤ ਲੁੱਤ ਟੁੱਟ ਜੂ।
ਬੇ ਕੰਜੂਸਾ, ਤੇ ਢੋਲ ਖਿੱਚ ਕੇ ਲਾ ਦੇ ਨਾ।
ਜਾਂ ਘੋੜੀ ਘੂੜੀ ਲਿਆ ਕੋਈ।
ਐਵੇਂ ਲੱਤ ਬਾਂਹ ਤੜਾਏਂਗਾ ਇਹਨਾਂ ਦੀ।
ਚਿੱਬ ਪੈ ਜੂ, ਢੋਲ ਪਤਾ ਕਿੰਨਾ ਮਹਿੰਗਾ ਹੈਗਾ?
ਉਹ ਨਹੀਂ, ਇੰਨਾ ਵਜਨ ਨਹੀਂ ਹੈਗਾ ਸਾਡੇ 'ਚ।
ਹਾਂ।
ਦੇਖ ਲਿਆ ਤੁਸੀਂ?
ਦੇਖ ਲਿਆ ਦੀ।
ਇਹ ਬੰਦਾ ਕਿ ਕੀ ਹੈ, ਦੇਖ ਲਓ।
ਯਾਰ ਇਹ ਤਾਂ।
ਉਹ ਗੱਲ ਕੰਜੂਸ ਦੀ ਨਹੀਂ ਪਿੰਦਰਾ, ਤੂੰ ਵੀ ਸਿਆਣਾ ਬਣਾ, ਤੂੰ ਵੀ ਆਪਦੇ ਜਵਾਕ ਜੱਲੇ ਪਾਲਦਾ ਹੈਗਾ।
ਮੈਂ ਤਾਈਓ ਤਾਂ ਕਹਿਣਾ, ਜੇ ਕੁਰਸੀ ਲਾਤੀ ਇੱਥੇ ਮੇਰੀ ਲੱਤ ਲੁੱਤ ਟੁੱਟ ਜੂ।
ਹਾਂ।
ਇਹ ਤਾਂ ਨਾ ਇਹਦਾ ਕੰਜੂਸ ਹੈ, ਘਰ ਲਈ ਵੀ ਕਿਰਾਏ ਤੇ ਲਿਆ ਵੇ।
ਆਏ।
ਇਹੋ ਜਿਹਾ ਇਹ ਬੰਦਾ।
ਅੱਛਾ ਜੀ।
ਨਿਰਾ ਕੰਜੂਸ ਹੈ ਇਹ, ਤੁਹਾਨੂੰ ਪਤਾ ਨਹੀਂ ਹੈ ਇਹਦਾ।
ਅੱਛਾ ਜੀ, ਗੱਲ ਤਾਂ ਇਹੀ ਲੱਗਦੀ ਹੈ।
ਚਲੋ ਤੁਸੀਂ ਪੱਖਾ ਠੀਕ ਕਰੋ।
ਕਰਦੇ ਆਂ, ਕਰਦੇ ਆਂ।
ਚਲੋ ਮੈਂ ਆਉਣੀ ਹੈ, ਠੀਕ ਹੈ?
ਚੱਲ ਤੂੰ ਆ ਯਾਰ, ਢੋਲ ਢੂਲ ਜਿਹਾ ਖਿੱਚ ਲੈ ਉਰਾਂ ਨੂੰ।
ਓਏ ਉਹਦੇ ਪਿੱਛੇ ਲੱਗ ਗਿਆ ਤੂੰ ਐਵੇਂ ਕਮਲੀ ਦੇ ਯਾਰ, ਇਹ ਤਾਂ ਦਾਣੇ ਦਾ ਤਾਂ ਢੋਲ ਭਰਿਆ ਪਿਆ ਹੁਣ ਮੈਂ
ਫਿਰ ਲਿਆ ਤਾਂ ਸਹੀ, ਕੁਛ ਤਾਂ ਲਿਆ, ਬੈਂਚ ਬੁੰਚ ਲਿਆ ਕੋਈ, ਪੌੜੀ ਪੂੜੀ ਲਿਆ ਕੋਈ।
ਤਿੰਨੀ ਤੋਂ ਨਹੀਂ।
ਫੇਰ ਹੀ ਚੜਾਂਗੇ।
ਉਹ ਬਹਿ ਜਾ ਕਰ ਵਾ ਤੂੰ ਟਿਕ ਕੇ, ਐਵੇਂ ਚਪੇੜੇ ਖਾਏਂਗਾ ਮੇਰੇ ਤੋਂ।
ਬਾਬਾ।
ਸੋਹਣੀ ਦਾ ਐਵੇਂ।
ਚੁੱਪ ਕਰ ਜਾਓ ਤੂੰ, ਆਪਾਂ ਲੜਾਈ ਨਾ ਪੈ ਜੇ।
ਤਾਂ ਹੀ ਤਾਂ ਇਹਨੂੰ ਮੈਂ ਚੌਰੇ ਨੂੰ ਆਖਿਆ ਤੂੰ ਇਹਨੂੰ ਨਾਲ ਨਾ ਰੱਖਿਆ ਕਰ ਯਾਰ।
ਤੂੰ ਲਾ ਦੇ, ਤੋ ਤੋਤ ਕਰੀਏ।
ਲਿਆ ਯਾਰ ਤੂੰ।
ਪਿੰਦਰਾ, ਮੈਂ ਉਹ ਲੈ ਕੇ ਹਾਂ।
ਚੱਲ ਲਿਆ, ਬੈਂਚ ਬੁੰਚ ਲਿਆ ਕੋਈ।
ਮੈਂ ਤਾਂ ਤਲਾ ਤੂੰ ਤੇ ਪੈਂਦਾ ਓਏ।
ਹੋਰ ਇਹ ਤਾਂ ਬਾਹਲੇ ਕੱਬੇ ਨੇ ਯਾਰ।
ਉਹ ਸੋਹਣੀ ਬਹੁਤ ਆ ਜੀ, ਨੰਬਰ ਨੰਬਰ ਹੀ ਲੈ ਲਾ ਤੂੰ।
ਤੂੰ ਨਹੀਂ ਆ। ਮੈਂ ਨਾ ਮੈਂ ਨਾ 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 ਆ ਦੇ ਆ ਬਈ।
ਹੈ? ਲੈ ਨੰਬਰ ਲੈ ਤੂੰ, ਫੋਨ ਚਾਹੇ ਮੇਰੇ ਵਾਲਾ ਲੈ ਲਿਆ ਲਿਆ।
ਲੈ ਪਿੰਦਰਾ, ਇਹਦੇ ਚੜ ਕੇ ਯਾਰ ਕਰ ਦੇ ਲੋਟ।
ਮੈਂ ਤਾਂ ਦਵਈਆ ਫੜ।
ਓਏ ਯਾਰ, ਤੂੰ ਚੜ ਚੱਲ ਯਾਰ।
ਹਾਂ, ਇਹਨੂੰ ਕੀ ਪਤਾ ਸਿੱਧੂ ਨੂੰ।
ਓਏ।
ਉਹ ਤੀ ਉਹਦੇ ਦੀ ਤੀ ਉਹਦੇ। ਅੱਲਾ ਅੱਲਾ।
ਦੇਖ ਕੇ ਚੜ ਯਾਰ।
ਉਹ ਤੂੰ ਨਾ ਮੇਰਾ ਮੇਚ ਨਾ ਤੋੜਦੀ, ਤੈਨੂੰ ਮੈਂ ਸਿੱਧੀ ਗੱਲ ਦੱਸਤੀ।
ਤੂੰ ਬਾਦਾ।
ਆ ਵਗ ਜਾ ਕੀ ਪੱਖਾ ਤੂੰ ਇਹ ਜਿਹਾ ਠੀਕ ਕਰ ਉਹ ਭੈਣ ਦਾ ਤੇਰਾ ਤੂੰ।
No, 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 no.
ਉਹ ਟੁੱਟ ਗਿਆ ਮੇਰਾ ਥਾਲਾ।
ਆ ਪਰੇ ਲੈ ਜਾਓ
ਉਹੀ ਕੰਮ ਹੋ ਗਿਆ,
ਓਏ।
ਇਹਨੂੰ ਯਾਰ, ਮੈਂ ਨਹੀਂ ਬਾਈ ਪਿੰਦਰਾ ਪੁੰਦਰਾ ਠੀਕ ਕਰਾਉਣਾ ਪੱਖਾ, ਤੂੰ ਇਹਨੂੰ ਵੀ ਡੰਡੀ ਪੈ ਉਹ ਲੈ ਕੇ।
ਉਹੀ ਕੰਮ ਹੋ ਗਿਆ ਯਾਰ।
ਬਸ।
ਮੈਂ ਨਾ ਬਹੁਤ ਲਦਕਾਤਾ ਤੱਤਾ ਮਰਿਆ ਤੱਤਾ ਮਰਿਆ।
ਨਾ ਸਿੜਤਾ ਜਵਾਕ ਨੂੰ, ਤੜਾਤੀ ਲੱਤ ਉਹਦੀ, ਤੜਾਤੀ ਸੀ ਨਾ ਜਵਾਕ ਦੀ ਲੱਤ ਤੂੰ।
ਉਹ ਤੇਰੇ ਸੱਟ ਸੁੱਟ ਤਾਂ ਨਹੀਂ ਵੱਜੀ?
ਆ
ਉਹ ਸਿੱਧਾ ਤਾਂ ਇਹ ਖੜਿਆ ਨਹੀਂ ਤੇ ਕੀ ਇਹਦੀ ਮੈਂ ਲੱਤ ਤੋੜੀ, ਮੇਰਾ ਤਾਂ ਭੈਣਾ 400 ਦਾ ਮੇਚ ਖਰਾਬ ਕਰਤਾ ਸੀ।
ਅੱਛਾ, ਤੈਨੂੰ 400 ਦੀ ਟੈਨਸ਼ਨ ਹੋ ਗਈ, ਉਹ ਜਵਾਕ ਦੇ ਲਈ ਲੱਤਾਂ ਟੁੱਟ ਜਾਣ, ਉਹ ਤੈਨੂੰ ਕੋਈ ਟੈਨਸ਼ਨ ਨਹੀਂ।
ਹੂੰ।
ਇੰਨੀ ਵੀ ਕੀ ਕੰਜੂਸੀ ਵੀ ਤੂੰ ਜਵਾਕ ਦੀ ਲੱਤਾਂ ਹੀ ਤੜਾ ਦੇ।
ਦਿੱਤਾ ਤਾ ਦੇ।
ਕੱਲ ਨੂੰ ਕੀ ਮੂੰਹ ਦਿਖਾਵਾਂਗੇ ਆਪਾਂ?
ਉਹ ਮੂੰਹ
ਅਗਲਾ ਕਹੂਗਾ ਲੈ ਘਰੇ ਮਿਸਤਰੀ ਬੁਲਾ ਕੇ ਲੱਤ ਬਾਂਹ ਤੜਾ ਕੇ ਭੇਜਤਾ ਮੁੰਡਾ।
ਉਹਨਾਂ ਨੇ ਬੜਾ ਦਿਖਾਇਆ ਸੀ ਜਿਨ੍ਹਾਂ ਦੀ ਮੋਟਰ ਤੇ ਜਾ ਕੇ ਇਹ ਭੈਣ 400 ਵੋਲਟ ਦਾ ਕਰੰਟ ਇਹਨੂੰ ਐ ਲੱਗ ਕੇ ਐ ਝਟਕੇ ਨਾਲ ਹੈ।
ਕਰੰਟ ਤਾਂ ਤੈਨੂੰ ਵੀ ਲੱਗ ਸਕਦਾ ਹੈ।
ਤੂੰ ਦੀ ਲੈ ਤੂੰ ਦੀ ਲੈ ਬਾਈ।
ਇਹ 'ਚ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਕਰੰਟ।
ਤੋ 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 ਪਕਾ ਇਹਨੂੰ।
ਚੁੱਪ ਕਰ ਤੂੰ, ਚੁੱਪ ਕਰ।
ਉਹ ਪਿੰਦਰਾ, ਜੇ ਤੇਰੇ ਤੋਂ ਇਹ ਕੰਮ ਸਿੱਖਦਾ ਨਾ, ਇਹਨੂੰ ਚੱਜ ਨਾਲ ਸਿਖਾ ਦੀ।
ਬਾਈ ਇਹਨੂੰ ਤੋੜ ਦੇ ਇੱਥੋਂ। ਤੂੰ ਬਾਦਾ ਬਾਈ। ਤੂੰ ਬਾਦਾ ਇੱਥੋਂ, ਅਸੀਂ ਆਪੇ ਕਰਦਾ, ਤੂੰ ਬਾਦਾ।
ਹੈਂ, ਇਹ ਮੈਨੂੰ ਤਾਂ ਲੱਗਦਾ ਤੂੰ ਇਹਨੂੰ ਘੱਟ ਸਿਖਾਉਣਾ, ਤੈਨੂੰ ਸਿਖਾਉਂਦਾ ਇਹ।
ਤੂੰ ਤੇ
ਉਹ ਨਹੀਂ ਨਹੀਂ, ਉਹ ਗੱਲ ਨਹੀਂ, ਉਹ ਬੈਂਚ ਹੀ ਇਹ ਜਿਹਾ ਯਾਰ, ਉੱਚਾ ਨੀਵਾਂ ਥਾਂ ਗਾ ਇੱਥੇ, ਜਾਂ ਤਾਂ ਪੌੜੀ ਪੂੜੀ ਲਿਆ ਦੇ
ਹਾਂ,
ਇਹ ਨਾ ਜੀ ਆਪਦੀ ਗਲਤੀ ਮੰਨਣੀ ਤਾਂ ਇਹਨੇ ਸਿੱਖੀ ਨਹੀਂ।
ਜਾਂ ਘੋੜੀ ਲਿਆ ਦੇ।
ਇਹ ਤਾਂ ਜਨਮ ਸੇ ਹੀ ਐਸਾ, ਜਿੱਦੇ ਦੀ ਮੈਂ ਵਿਆਹ ਕੇ ਆਈ ਹਾਂ ਨਾ, ਇਹ ਬੰਦੇ ਨੇ ਤਾਂ ਜ਼ਿੰਦਗੀ ਨਰਕ ਬਣਾ ਛੱਡੀ।
ਮੰਨਦਾ ਨਹੀਂ।
ਅੱਛਾ ਜੀ।
ਆਂਟੀ।
ਕੀ ਤੂੰ ਇਹਨਾਂ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੀ ਹੈ? ਮੇਰਾ ਬੰਦਾ ਨਹੀਂ ਵਧੀਆ, ਮੇਰਾ ਫਲਾਨਾ ਨਹੀਂ ਵਧੀਆ, ਢਿਮਕਾ ਨਹੀਂ, ਮੈਨੂੰ ਤਾਂ ਉਜਾੜਤਾ, ਮੇਰਾ ਸੂਟ ਨਹੀਂ ਲਿਆ ਕੇ ਦਿੰਦਾ, ਸਾਰਾ ਕੁਝ ਤਾਂ ਤੈਨੂੰ ਮਿਲਦਾ ਹੈਗਾ।
ਨਾ ਹੋਰ ਤੇਰੇ ਝੰਡੇ ਲਾਵਾਂ ਤੇਰੇ?
ਬਾਈ ਤੋ ਤੋ ਤੋ
ਕੀ ਮਿਲਦਾਗਾ?
ਤੂੰ ਇਹਨਾਂ ਸਾਹਮਣੇ ਇਹ ਸਾਰੇ ਪਿੰਡ ਦੇ ਵਿੱਚ ਜਾਂਦੇ ਨੇ, ਮੇਰੀ ਭੈਣ ਹੀ ਖੇ ਕਰੀ ਜਾਂਦੀ ਆ ਤੂੰ।
ਸਾਲ ਹੋ ਗਿਆ ਮੈਨੂੰ ਆਈ ਨੂੰ।
ਹੈਂ, ਕੱਲੇ ਕੱਲੇ ਘਰੇ ਜਾ ਕੇ ਪੱਖਾ ਠੀਕ ਕਰ ਦਿੰਦੇ, ਕੱਲੇ ਕੱਲੇ
ਇਹ ਤਾਂ ਉਹਦੇ ਤੇ ਇੱਥੋਂ ਆਪਾਂ ਕੰਮ ਕਰੀਏ।
ਚੱਲ ਤੂੰ ਜਾ, ਮੈਂ ਕਰਾਨੀ
ਦਾ
ਮੋਟਰ ਤੇ ਜਾਂਦੇ ਆ।
ਪੱਖਾ ਠੀਕ, ਤੂੰ ਵਗ ਜਾ ਜਾ।
ਬਾਈ ਇਹ ਤੇ ਕਰ। ਆਹੋ।
ਹਾਂ, ਵਗ ਜਾ।
ਜਾਂ ਕਰ ਦੁੱਧ ਦਾ ਪੈਕਟ ਫੜ ਲਿਆ, ਆਪਾਂ ਲੱਸੀ ਬਣਾਵਾਂਗੇ ਦੁੱਧ ਦੀ, ਜਾ।
ਦਬਾ ਦਾ ਦਾ ਅੱਲਾ। ਆ
ਨਾ ਦੁੱਧ ਦੇ ਪੈੜਕ ਨੂੰ ਤਾਂ ਤੂੰ ਪੈ ਗਈ, ਜਿਹੜੀਆਂ ਆਹ ਭੈਣੀਆਂ ਖੌਲਾ ਬੰਨੇ, ਇਹ ਕਾਹਦੇ ਖਾਤਰ ਬੰਨੇ ਹੈ?
ਤੂੰ ਮੈਨੂੰ ਡੈਰੀ ਤੋਂ ਦੁੱਧ ਲਿਆ ਦੇ ਜਾ,
ਚੱਲ ਤੂੰ ਉਹ ਨਾ ਕਰ, ਅਸੀਂ ਕਰਦੇ ਆ
ਬਾਈ
ਕਿਉਂ ਮੇਰੇ ਨਾਲ ਬਹਿਸ
ਕੋਈ ਨਾ ਹੋਰ।
ਇਹ ਤਾਂ ਮੈਂ ਤਾਂ ਲੈਣ ਦੇ।
ਕਰਦਾ ਕੰਜੂਸਾ, ਜਾ।
ਉਹ ਆਪਣੇ ਵਾਲੀ ਘੋੜੀ ਚੱਕ ਕੇ ਲਿਆ ਤੂੰ ਉੱਥੋਂ।
ਉਹ ਤਾਂ ਲਿਆਉਣਾ ਮੈਂ।
ਨਹੀਂ, ਇੱਕ ਪਹਿਲਾਂ ਖੜ ਜਾ ਤੂੰ, ਤੁਸੀਂ ਚੁੱਪ ਕਰੋ, ਪਹਿਲਾਂ ਸਾਨੂੰ ਗੱਲ ਕਰਨ ਦਿਓ। ਤੂੰ ਮੇਰੀ ਗੱਲ ਸੁਣ, ਤੇਰੇ ਪੈੜਕਾਂ ਦੀ ਤਾਂ ਪੈ ਗਈ, ਤੇ ਆਹ ਜਿਹੜੀਆਂ ਆਹ ਚੋ ਕੇ ਰਾਤ ਨੂੰ ਤੇ ਤੜਕੇ ਬੰਨ ਦੇਣਾ ਇਹ।
ਬੇ ਵਗ ਜਾ ਵੇ, ਆ ਬੰਨੇ ਤੇਰੇ ਮੂਹਰੇ ਹੱਥ, ਜਾ ਵਗ ਜਾ, ਜਾ ਨਿਕਲ ਜਾ।
ਨਿਕਲ ਜਾ। ਚਲੋ ਪਿੰਦਰ ਯਾਰ, ਆਪਾਂ ਐਂ ਕਰਾਂਗੇ, ਅੱਜ ਮੂਡ ਜਿਹਾ ਮੇਰਾ ਖਰਾਬ ਹੋ ਗਿਆ, ਆਪਾਂ ਯਾਰ ਕੋਈ ਪੱਖਾ ਨਹੀਂ ਠੀਕ ਕਰਨਾ, ਕੋਈ ਕੁਛ ਨਹੀਂ ਕਰਨਾ, ਤੁਸੀਂ
ਬਾਈ ਨਾ ਅਸੀਂ ਤਾਂ ਬਾਈ ਤਮ ਤੱਤੇ ਦਵਾਂਗੇ।
ਉਹ ਫਿਰ
ਐਂ ਕਰੋ।
ਪੱਖਾ ਮੈਂ ਕਰਾਨੀ ਠੀਕ, ਤੂੰ ਜਾ।
ਸਾਡੀ ਦਿਹਾੜੀ ਤਾਂ ਉਹੀ ਖਰਾਬ ਹੋ ਗਈ ਯਾਰ।
ਅੱਛਾ ਤੇ ਪੈਸੇ ਦੇ, ਪੈਸੇ ਦੇ, ਪੈਸੇ ਦੇ।
ਕੋਈ ਨਾ, ਤੁਹਾਨੂੰ ਮੈਂ ਦਿਹਾੜੀ ਦੇ ਕੇ ਤੋਰੂੰ, ਤੂੰ ਜਾ।
ਤੂੰ ਕਿੱਥੋਂ ਦੇ ਦੇਂਗੀ? ਤੇਰੇ ਪੱਲੇ ਹੈ ਕੀ ਹੈ ਵੀ ਜਿਹੜਾ ਤੂੰ ਇਹਨਾਂ ਨੂੰ
ਬੇ ਤੇਰੇ ਹੀ ਬਟੂਏ ਚ ਦਊਂਗੀ, ਹੋਰ ਮੈਂ ਆਪ ਕਮਾਨ ਜਾਊਂਗੀ?
ਤੇ ਜੇ ਮੈਨੂੰ ਕਿਸੇ ਪਾਸੇ ਲੋੜ ਪੈ ਗਈ ਫੇਰ?
ਬੇ ਚੋਰਿਆ, ਤੂੰ 400 ਰੁਪਏ ਪਿੱਛੇ ਤਾਂ ਤੇਰੀ ਜਾਨ ਨਿਕਲ ਜਾਂਦੀ, ਜਾ ਵਗ ਜਾ ਹੁਣ।
ਬਾਦਾ।
ਕਰਾ ਲੈਣ ਦੇ ਮੈਨੂੰ ਕੋਈ ਕੰਮ, ਨਾ ਤੂੰ ਕੰਮ ਕਰੇ, ਨਾ ਤੂੰ ਕਰਨ ਦਵੇਂ।
ਉਹ ਮੈਂ ਤੇਰੇ ਕੋਈ ਨਹੀਂ ਵੇਲੇ ਕੁਵੇਲੇ ਕੰਮ ਆ ਜਾਊਂਗਾ, ਕੋਈ ਨਹੀਂ।
ਤਾਤਾ।
ਉਹ ਯਾਰ ਹੁਣ ਨਵੇੜ
ਉਹ ਆਪਣੀ ਤਾਂ ਘਰ ਦੀ ਗੱਲ ਹੈ।
ਨਾ ਗੱਲ ਕਰਦਾ ਤੂੰ ਪਹਿਲਾਂ
ਜਾਂਦੇ ਕੰਮ, ਨਵੇੜ ਜਾਂਦੇ ਯਾਰ।
ਉਹ ਕੋਈ ਨਹੀਂ ਪਿੰਦਰਾ,
ਗੱਲ ਨਾ
ਨਾ ਕੰਮ ਕੁੰਮ ਨਵੇੜ ਜਾਂਦੇ ਸੀ।
ਆਪਣੀ ਤਾਂ ਘਰ ਦੀ ਗੱਲ ਹੈ।
ਅਸੀਂ ਕੰਮ ਦੱਤੇ ਦਾ ਮੈਂ ਤੈਨੂੰ ਗੱਲ ਕਹੀ ਤਾ।
ਉਹ ਫੇਰ ਕੀ ਹੁੰਦਾ ਪੈਸੇ ਦੀ?
ਚੱਲ ਕੋਈ ਨਾ, ਪੈਸੇ ਦਾ ਤਾਂ ਕੰਮ ਕੁੰਮ ਨਵੇੜ ਜਾਂਦੇ ਸੀ ਨਾ।
ਆ ਪੈਸੇ ਨਾ ਦਿੰਦਾ ਸੀ।
ਜਾ ਭੱਗ ਜਾ ਹੁਣ।
ਦਬਾ ਦਬਾਈ।
ਉਹ ਜਾਨਾ ਕਾ ਕੋਈ ਨਹੀਂ, ਕਿਧਰੇ ਨਹੀਂ ਅੱਗ ਲੱਗੀ। ਚੰਗਾ ਫੇਰ ਪਿੰਦਰਾ ਯਾਰ।
ਚੰਗਾ, ਕੋਈ ਨਾ, ਅਸੀਂ ਦੇਖਦੇ ਆਂ ਫਿਰ।
ਹਾਂ।
ਕੋਈ ਨਾ, ਜੇ ਤਾਂ ਆਹ ਲੋਟ ਆ ਗਿਆ ਠੀਕ ਆ, ਨਹੀਂ ਫਿਰ ਸਾਡਾ ਵੀ ਟਾਈਮ ਬਾਹਲਾ ਖਰਾਬ ਹੋਈ।
15 ਵਾਰੀ ਤਾਂ ਇਹ ਡਿੱਗ ਪਿਆ, ਲੋਟ ਕੀ ਹੋਣਾ। ਚੱਲ ਤੁਸੀਂ ਐਂ ਕਰੋ, ਤੜਕੇ ਆ ਜਾਓ ਯਾਰ, ਹੁਣ ਮੋਟਰ ਖਰਾਬ ਹੋ ਗਿਆ।
ਓ
ਚੰਗਾ ਫਿਰ ਮੈਂ ਖੇਤ ਵੀ ਜਾਣਾ,
ਚੱਲ ਚੰਗਾ ਚੰਗਾ।
ਦੇਤਾ ਉ ਤੇ ਦੇਤਾ ਉ।
ਗੇੜਾ ਗੂੜਾ ਮਾਰ ਕੇ।
ਮੈਂ ਨੰਬਰ ਦੇਣਾ।
ਕਿਵੇਂ ਕਰੀਏ ਆਪਾਂ?
ਮੈਂ ਨੰਬਰ ਦੇਣਾ।
ਗਲੋ ਲਿਆ।
ਨੰਬਰ ਤੇਰੀ ਸਮਝ ਨਹੀਂ ਆਉਣੀ, ਮੈਂ ਕਰ ਉਹ ਮੈਂ ਕਰਦਾ।
ਮੈਂ ਨੰਬਰ ਦੇਣਾ।
ਇਹਨੇ ਕੀ ਲੈਣਾ?
ਤੂੰ ਪੱਟ
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ,
ਤੁਹਾਡਾ ਨੰਬਰ ਦੇ ਦੋ।
ਕੀ
ਤੁਹਾਡਾ ਨੰਬਰ
ਕੁਛ ਨਹੀਂ, ਸਮਝ ਨਹੀਂ ਲੱਗਦੀ ਤੈਨੂੰ।
ਨੰਬਰ?
ਫੋਨ ਨੰਬਰ।
ਕਿਹੜਾ ਫੋਨ ਭਾਲਦਾ ਇਹ?
ਤੁਸੀਂ ਨੰਬਰ ਦੇ ਦਿਓ ਸਾਨੂੰ, ਹੁਣ ਤਾਂ ਸਾਡਾ ਟਾਈਮ ਬਾਹਲਾ ਖਰਾਬ ਹੋ ਗਿਆ।
ਤੁਹਾਡਾ ਫੋਨ ਨੰਬਰ ਦਾ
ਅੱਛਾ।
ਅਸੀਂ ਮੰਨ ਕੇ ਸਵੇਰੇ ਤੁਸੀਂ ਜਾਂ ਤਾਂ ਸਾਨੂੰ ਫੋਨ ਕਰ ਦਿਓ ਜਾਂ ਅਸੀਂ ਫੋਨ ਲਾ ਦਾਂਗੇ ਜੋ ਵਿਹਲੇ ਹੋ ਗਏ।
ਅੱਛਾ, ਲਿਓ ਮੈਂ ਤੁਹਾਨੂੰ ਡਾਇਲ ਕਰ ਦਣੀ ਮੇਰਾ
ਨਾ ਤੂੰ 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 ਦੇ ਹਾਂ, ਤੂੰ ਦੇ ਦੋ, ਤੂੰ ਦੇ
ਆਹ ਲਓ, ਡਾਇਲ ਕਰਕੇ ਦਿਓ।
ਆ ਲਓ, ਆ ਮੇਰਾ ਨੰਬਰ ਹੈ, ਠੀਕ ਹੈ?
ਠੀਕ ਹੈ ਜੀ।
ਇਹ ਕਿਉਂ ਨੱਚਣ ਲੱਗ ਗਿਆ? ਇਹਨੂੰ ਕੀ ਹੋ ਗਿਆ?
ਨਹੀਂ ਨਹੀਂ, ਇਹ ਤਾਂ ਊਈਂ ਲੱਤ ਲੁੱਤ ਤੇ ਸੱਟ ਵੱਜੀ ਹੋਊ ਇਹਦੇ।
ਤਲੀ ਤੇ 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 ਪਾ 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 ਪਾ
ਚੰਗਾ ਜੀ।
ਠੀਕ ਹੈ ਜੀ,
ਚੰਗਾ।
ਪਾ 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 ਪਾਰਟੀ।
ਸਤਿ ਸ੍ਰੀ ਅਕਾਲ ਜੀ। ਇਹਨੂੰ ਕਾਹਦੀ ਪਾਰਟੀ ਚਾਹੀਦੀ?
ਅਸੀਂ ਸਤਾਦ ਨਹੀਂ ਦਦਲੇ, ਤੇਰੇ ਵਾਂਗੂ ਦੇ ਦਦਲੇ ਤਾਲੀ ਨਹੀਂ ਦਦਲੇ ਹਨਾ ਤਾਲਾ ਤਾਲਾ ਬਸ ਤਾਲ ਯਾਰ ਦੀ ਤਾਤਾ।
ਓਏ ਆਪਾਂ ਉੱਧਰ ਦੀ ਜਾਣਾ ਅੱਜ, ਉਹਨੇ ਫੋਨ ਕਰਿਆ ਸੀ, ਉੱਧਰ ਦੀ ਜਾਣਾ ਆਪਾਂ।
ਤਾਲ ਬਲ ਤਾਲ। ਨਾ ਇੱਕ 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 ਤੱਤੀ ਦਵਾ ਦੇਗਾ।
ਓਏ ਕੀ ਬੋਲੀ ਜਾਂਦਾ ਉਧਰੋਂ, ਜੋ ਮੁਸਕ ਮਾਰੀ ਜਾਂਦਾ ਯਾਰ। ਨਹਾਉਂਦਾ ਨਹੀਂ ਤੂੰ?
ਤੰਤਰਾ ਤੰਤਰਾ।
ਨਹਾ ਕੇ ਨਹੀਂ ਆਇਆ ਲੱਗਦਾ ਮੈਨੂੰ ਅੱਜ।
ਨੱਤਾ ਨੱਤਾ।
ਨਹੀਂ ਨਹਾਤਾ।
ਤਾ ਤਾ
ਮੇਰੀ ਗੱਲ ਸੁਣ, ਅੱਜ ਬਾਹਲੀ ਭਕਾਈ ਨਾ ਮਾਰੀ, ਮੇਰੀ ਫੋਨ ਤੇ ਗੱਲ ਹੋਈ ਸੀ, ਤੂੰ ਧਿਆਨ ਰੱਖੀ ਗੱਲਾਂ।
ਮੈਂ ਤਾਂ ਦੱਤੀ ਦਾ ਦੱਤੀ ਦੱਤੀ ਦਵਾ ਤੇ ਮਿੱਠੀ ਦਵਾ।
ਚੰਗਾ। ਚਲ ਪਾਰਟੀ ਕਰੋ ਫਿਰ ਤੂੰ।
ਦੇ ਪੇਤੀ ਤੱਤਾ ਮਾ ਆਦਾ ਆਦਾ ਹੈ ਨਹੀਂ, ਤੂੰ ਹੀ ਨਹੀਂ ਹੈਗਾ ਨਾ।
ਦੇਖ।
ਤੱਥਾ ਮੈਂ ਲੋਟ ਕਰਦਾ ਤੂੰ ਉਹਨੂੰ ਲੋਟ ਕਰਦੀ।
ਉਹ ਆਉਂਦੇ ਆ।
ਦੇਖ।
ਤਾਂ ਆ ਤਾਂ ਬੋਲਾ ਵੀ ਨਹੀਂ ਫਿਰਦੀ ਨਾ।
ਉਹ ਮੈਂ ਹੀ ਕਿਹਾ ਸੀ ਜਿਵੇਂ ਲਓ ਫੋਨ।
ਕੋਈ ਆ ਜੱਦ ਬੋਲ ਬਣੀ ਫਿਰਦੀ, ਜੱਦ ਬੋਲ ਤੇ ਬੋਲ ਲੱਕ ਤਮਾਤੀ ਏ
ਆ ਗਏ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਤੇ ਨਾ ਲੱਤ ਮੰਤੀ ਏ ਤੇ ਤੂੰ ਜਾ ਹੈ।
ਇਹ ਕੀ ਕਹੀ ਜਾਂਦਾ?
ਇਹ ਤਾਂ ਮਜ਼ਾਕ ਕਰਦਾ ਜੀ।
ਅੱਛਾ, ਚਲ ਆ ਜਾ।
ਤਾਂ ਮੈਂ ਪੱਤਾ ਲੋਟ ਕਰਦਾ ਚੰਗਾ।
ਨਿਗਾਹ ਰੱਖੀ ਤੂੰ। ਕਰਦਾ ਆ ਆ।
ਹਾਂ।
ਆ ਜਾ ਹੁਣ, ਪਾਣੀ ਪੂਣੀ ਤਾਂ ਪੀ ਲਾ।
ਆ ਤੇਰੇ ਇਹ ਥਾਲੀ ਮਾਰ ਦਿਆ ਤਾਂ ਓਏ।
ਆਏ ਕੰਜਰ।
ਹੁਣ ਲੱਗਦੀ ਆ ਨਾ ਪਟੋਲਾ, ਉਹੀ ਹੋਰ ਹੀ ਸੂਟ ਜੇ ਪਾ ਕੇ ਬਣੀ ਰਹਿਣੀ।
ਕੀ ਕਰਾਂ ਜੀ, ਤੁਹਾਨੂੰ ਦੱਸਿਆ ਤਾਂ ਸੀਗਾ, ਮੇਰਾ ਘਰ ਤਾਂ ਨੀਰਾ ਕੰਜੂਸ ਹੈਗਾ।
ਕੋਈ ਨਾ, ਹੁਣ ਮੈਂ ਹੈਗਾ।
ਹੈਂ, ਸੱਚੀ?
ਸੱਚੀ।
ਫਿਰ ਮੇਰੇ ਵਾਲ ਵੀ ਸਟੇਟ ਕਰਾ ਦੋਗੇ?
ਹਾਂ, ਜਿਹਦਾ ਹੁਕਮ ਕਰੋਗੇ।
ਹੈਂ? ਅੱਛਾ, ਇਹ ਸੱਚੀ?
ਹਾਂਜੀ।
ਕਦੋਂ ਫਿਰ ਚੱਲੀਏ?
ਕੱਲ ਨੂੰ ਹੀ ਚੱਲੋ ਮੇਰੇ ਪਾਸ।
ਅੱਛਾ, ਚਲ ਐਂ ਕਰਿਓ, ਕੱਲ ਨੂੰ ਤੁਸੀਂ ਗੱਡੀ ਲੈ ਕੇ ਆਇਓ ਫਿਰ।
ਹਾਂਜੀ। ਠੀਕ ਹੈ।
ਆਪਾਂ ਚੱਲਾਂਗੇ, ਨਾਲੇ ਸ਼ਾਪਿੰਗ ਕਰ ਆਵਾਂਗੇ, ਨਾਲੇ ਪਾਰਲਰ ਚ ਆਵਾਂਗੇ।
ਠੀਕ। ਉਹਨੂੰ ਨਾ ਪਤਾ ਲੱਗ ਜੇ।
ਉਹ ਤਾਂ ਝੁੱਡੂ ਹੈਗਾ, ਉਹਨੂੰ ਬੜੀ ਸੁਰਤ ਰਹਿੰਦੀ ਹੈ, ਦੇਖਿਆ ਹੀ ਆ ਤੁਸੀਂ।
ਹੋਰ ਕਿਤੇ, ਹੋਰ ਕਿਤੇ ਮੇਰੇ ਨਾਲ ਹੀ ਫੁੱਲ ਪਵਾ ਦੇ।
ਕਿਤੇ ਨੀ ਫੁੱਲ ਪੈਂਦੇ, ਦੇਖ ਹੀ ਲਿਆ ਤੁਸੀਂ ਉਦਣ ਆਏ ਸੀ।
ਹਾਂ, ਉਹ ਤਾਂ ਮੈਨੂੰ ਪਤਾ ਵੀ ਕੰਜੂਸ ਆ।
400 ਦੇ ਮੇਜ਼ ਪਿੱਛੇ ਜਲੂਸ ਕੱਢਦਾ ਉਹ ਤਾਂ ਲੋਕਾਂ ਦਾ।
ਠੀਕ ਆ, ਠੀਕ ਆ।
ਇਹਨੂੰ ਭੰਗੋੜੇ ਨੂੰ ਕਾਹਤੋਂ ਖਿੱਚ ਲਿਆਂਦੇ ਰੋਜ਼?
ਤੂੰ ਤਾਂ ਉੱਥੇ ਬਹਿ ਜਾ, ਪੱਖਾ।
ਉਹ ਤਾਂ ਠੀਕ ਹੋ ਗਿਆ।
ਹੋ ਗਿਆ? ਮਾੜਾ ਦੇਖ ਲੈ, ਚੈੱਕ ਕਰ ਲੈ ਪਹਿਲਾਂ ਚਲਾ ਕੇ।
ਭਾਬੀ ਤਾਂ ਮਿਸਤਰੀ ਨਾਲ ਹੀ ਗਲਤ ਹੋਈ ਫਿਰਦੀ ਆ, ਠਰਕ ਭੋਰੀ ਜਾਂਦਾ ਉਹ ਤਾਂ ਇਹਦੇ ਤੇ। ਐ ਨੀ ਕੰਮ ਲੋਟ ਆਉਣਾ, ਭਾਬੀ ਤਾਂ ਬਾਹਲੀ ਖੁੱਲੀ ਜਾਂਦੀ ਆ, ਐਂ ਤਾਂ ਭਾਬੀ ਦਾ ਤੇ ਵੀਰੇ ਦਾ ਘਰ ਹੀ ਪੱਟਿਆ ਜਾਣਾ। ਕੋਈ ਨੀ, ਵੀਰੇ ਨੂੰ ਮੈਂ ਸਾਰੀ ਗੱਲ ਦੱਸੂੰਗੀ ਵੀ ਮਿਸਤਰੀ ਤੇ ਭਾਬੀ ਦਾ ਤਾਂ ਠੀਕ ਨੀ ਲੱਗਦੀ ਮੈਨੂੰ। ਹਾਂ, ਕਰਦੀ ਆ ਗੱਲ।
ਤੱਤਾ ਤਾਂ ਹੋ ਗਿਆ। ਮੇਰਾ ਤਲਾ ਇਹ ਕੋ ਥਾਪਲੇ ਦਾ ਬੰਦਾ ਹੱਥ ਕਾ। ਦੇਖੀ, ਦੇਖੀ ਕਿਵੇਂ ਹੱਥ ਦਾ। ਮੇਰਾ ਹੱਥ ਵਾਲਾ। ਤਾਵਲਿਆ। ਲੈ, ਲੈ,
ਤੁਸੀਂ ਐਂ ਕਰੋ, ਤੁਸੀਂ ਹੁਣ ਜਾਓ।
ਤੌਲਾ।
ਐਵੇਂ ਇਹਦਾ ਤੁਹਾਨੂੰ ਪਤਾ ਹੀ ਆ, ਆਉਣ ਵਾਲਾ ਹੈਗਾ।
ਹਾਂ, ਉਹ ਤਾਂ ਮੈਨੂੰ ਪਤਾ ਹੀ ਆ,
ਕਲੇਸੀ ਆ ਉਹ। ਤੇ ਮੈਂ ਤਾਰਾਂ ਤੂਰਾਂ ਖਰਾਬ ਕਰ ਦਿਆ ਕਰੂੰ, ਤੁਸੀਂ ਆ ਜਾਇਆ ਕਰੋ ਠੀਕ ਕਰਨ ਦੇ ਬਾਅਦ।
ਜੇ ਤੇਰੀ ਤਾਰ ਪੱਟ ਗਈ, ਉਹ ਕੌਣ ਲੋਟ ਕਰੂ?
ਵੀ ਆਹ ਕਿੰਨਾ ਬੋਲਦਾ, ਇਹਨੂੰ ਘਰੇ ਛੱਡਿਆ ਕਰ।
ਬਾਹਲਾ ਬੋਲਦਾ।
ਇਹੀ ਫਸਾਊ ਜਿੱਦੇ ਆਪਾਂ ਨੂੰ ਫਸਾਇਆ।
ਮੈਂ ਪਟਾਊਂ।
ਤੂੰ ਪਟਾਈਂ।
ਚੱਲ ਤੂੰ ਚੱਲ ਮਾੜਾ ਜਿਹਾ, ਚੱਲਦੇ ਆਪਾਂ।
ਨਾ ਮੈਂ, ਚੱਲ ਤੂੰ ਆਹੋ।
ਹੋ ਗਏ ਪੱਖੇ ਲੋਟ ਹੋ ਗਏ? ਚੱਲ ਫਿਰ।
ਉਹ ਸੁੱਧਰ ਜਾ ਕੇ ਮੈਂ ਨਾ ਗਾਲਾਂ ਕੱਢੂ।
ਠੀਕ ਹੈ, ਚਲੋ ਤੁਸੀਂ ਜਾਓ। ਚਲੋ ਮੈਂ ਤੁਹਾਨੂੰ ਗੇਟ ਤੱਕ ਲੰਘਾ
ਕਿੱਥੇ ਕੱਲ ਨੂੰ ਕੀ?
ਇੱਧਰਲੇ ਗੇਟ ਹੀ।
ਨਾ, ਇੱਧਰ ਦੀ ਵਗ ਜਾਓ।
ਕੱਲ ਨੂੰ ਤੀ।
ਚਲ ਤੁਸੀਂ ਜਾਓ।
ਕੱਲ ਨੂੰ ਤੀ।
ਜਾ ਤੂੰ ਵਗ ਜਾ ਹੁਣ, ਤਾਲੂ ਤਾਲੂ ਕਰੀ ਨਾ।
ਤਾਲੂ ਕੋ ਤਾਂ।
ਪ੍ਰੈਸ ਜੀ ਖਰਾਬ ਹੋ ਗਈ ਸੀ ਉਹ।
ਕੱਲ ਨੂੰ ਮੈਂ ਦੁਕਾਨ ਤੇ ਸੁਨੇਹਾ ਆਊਂ। ਕੱਲ ਨੂੰ ਤਾਂ ਹੈਗਾ।
ਹਾਂ, ਕੱਲ ਨੂੰ ਕੰਮ ਹੈਗਾ ਗਾ।
ਕੱਲ ਨੂੰ ਇੱਥੇ ਆ, ਮੈਂ ਹੁਣ, ਮੈਂ ਦੇਖ ਲੂੰ ਹੁਣ।
ਖਰਾਬ ਆ ਇਹਨਾਂ ਦੀ, ਉਹ ਦੇਖਣੀ ਆਪਾਂ।
ਬਾਹਲਾ ਬੋਲਦਾ ਇਹ। ਚੱਲ ਜਾ ਤੂੰ।
ਜਾਣਾ ਆਪਾਂ।
ਜਾ, ਜਾ।
ਦਾ ਮੈਨੂੰ ਸਭ ਪਤਾ ਹੈ।
ਰੌਲਾ ਨਹੀਂ ਪਾਈਦਾ ਹੁੰਦਾ, ਜਾ ਵਗ ਜਾ।
ਪਾਉਂ।
ਚਲੋ ਠੀਕ ਹੈ ਜੀ, ਬਾਏ।
ਬਾਏ।
ਮਿਸਤਰੀ ਵਾਲੀ।
ਉੱਪਰ ਇਹ ਹਟ ਜਾ। ਇੱਕ ਤਾਂ ਭੈਣ ਦਾ ਯਾਰ ਡੀਜ਼ਲ ਵੀ ਨਾ ਬਹੁਤ ਮਹਿੰਗਾ ਹੋ ਗਿਆ। ਕੰਜੂਸਪੁਣਾ ਕਰ ਕਰਕੇ, ਕਰ ਕਰਕੇ ਨਾ ਬਹਿ ਜਾਈਦਾ, ਫਿਰ ਵੀ ਮੇਰਾ ਸਾਲਾ ਫਿਰ ਵੀ ਨਹੀਂ। 88, 85 ਰੁਪਏ ਲੀਟਰ ਹੋਇਆ ਪਿਆ।
ਵੀਰੇ।
ਹਾਂ, ਤੂੰ ਦੱਸ ਭਾਈ, ਕੀ ਕਹਿਨੀ ਐ? ਹਾਂ।
ਵੀਰੇ, ਪਹਿਲਾਂ ਹੀ ਔਖਾ ਜਿਹਾ ਬੋਲ ਦਿੰਦਾ।
ਓਏ ਔਖਾ ਹੀ ਹੋਣਾ, ਹੋਰ ਕੀ ਕਰਨਾ ਹੈ? ਜੱਬ ਤੋਂ ਤਾਂ ਛੁਟਕਾਰਾ ਨਹੀਂ ਪੈਂਦਾ, ਸਿਆਪੇ ਮੈਨੂੰ ਬਹੁਤ ਨੇ। ਹਾਂ, ਤੂੰ ਦੱਸ ਕੀ ਕਹਿਨੀ ਐ, ਦੱਸ।
ਹਾਂ, ਉਹ ਨਾ ਇੱਕ ਗੱਲ ਹੀ ਦੱਸਣੀ ਤੁਹਾਨੂੰ।
ਦੱਸ।
ਦੱਸਾਂ ਕਿ ਨਾ?
ਡਰਨ ਵਾਲੀ ਕਿਹੜੀ ਗੱਲ ਐ? ਤੂੰ ਤਾਂ ਗੱਲ ਦੱਸ।
ਹਾਂ, ਹਾਂ, ਦੱਸ ਦੇ, ਠੰਡਾ ਰੱਖੋ ਕੰਮ।
ਹਾਂ।
ਭਾਬੀ ਤਾਂ ਨਾ ਹੱਥੋਂ ਗਈ।
ਕਿਵੇਂ?
ਭਾਬੀ ਤਾਂ ਹੱਥੋਂ ਗਈ।
ਤੂੰ ਨਾ ਮੇਰੇ ਤੋਂ ਜੁੱਤੀਆਂ ਨਾ ਖਾ ਲਈਂ, ਹੈਂ? ਤੂੰ ਆਪਦੇ ਪੜ੍ਹ ਪੁੜ ਲੈ, ਦੋ ਕਲਾਸਾਂ ਕਰਨੀਆਂ ਨੇ ਆਪਦੀਆਂ ਕਰ ਲੈ।
ਪੂਰੀ ਗੱਲ ਤਾਂ ਸੁਣ ਪੂਰੀ ਗੱਲ ਤਾਂ ਸੁਣਦਾ ਨਹੀਂ।
ਦੱਸ।
ਇੱਧਰ। ਭਾਬੀ ਤਾਂ ਹੱਥੋਂ ਗਈ, ਪਤਾ ਕਿਉਂ? ਜਿਹੜਾ ਆਪਣੇ ਘਰੇ ਮਿਸਤਰੀ ਨੀ ਪੱਖੇ ਵਾਲਾ?
ਪਿੰਦਰ?
ਹਾਂ।
ਹਾਂ।
ਉਹਦੇ ਨਾਲ ਠਰਕ ਭੋਰਦੀ, ਉਹ ਵੀ ਭੋਰਦਾ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਵੀ ਮੈਂ ਆਪਦੇ ਭਰਾ ਕੋਲ ਗੱਲ ਕਰਦੀ, ਮੈਂ ਠਰਕ ਭੋਰਦਾ ਜਾਂ ਕਿਵੇਂ ਭੋਰਦੀ ਐ?
ਵੀਰੇ, ਮੈਂ ਜੋ ਖੁਦ ਵੇਖਿਆ ਅੱਖਾਂ ਨਾਲ, ਕੋਠੇ ਤੇ ਖੜੀ ਨੇ।
ਮੂਵੀ ਬਣਾਈ ਐ?
ਨਹੀਂ, ਪਰ ਤੈਨੂੰ ਗੱਲ ਦੱਸਦੀ ਵੀਰੇ।
ਦੱਸ।
ਤੈਨੂੰ ਮੈਂ ਕੱਲ ਲਾਈਵ ਦਿਖਾ ਦੂੰ।
ਬਸ ਠੀਕ ਐ।
ਕੱਲ ਨੂੰ ਉਹਨੇ ਆਉਣਾ ਘਰੇ।
ਜੇ ਤਾਂ ਹੋਈ ਲਾਈਵ, ਫੇਰ ਤਾਂ ਉਹਦਾ ਝਾਟਾ ਪੱਟੂ ਤੇਰੇ ਸਾਹਮਣੇ।
ਹਾਂ। ਹਾਂ, ਪੱਟ ਨਾ ਪੱਟ।
ਜੇ ਨਾ ਕੋਈ ਗੱਲ ਨਿਕਲੀ, ਤਾਂ ਗੁੱਤਨੀ ਜੀ ਤੇਰੀ ਘੁਮਾਊ, ਇਹ ਹਿਸਾਬ ਲਾ ਲੈ।
ਹਾਂ। ਮੇਰੇ ਤੇ ਕਿਉਂ ਘੁਮਾਏਗਾ? ਮੈਂ ਲਾਈਵ ਦਿਖਾ ਦੂੰ।
ਦਿਖਾ।
ਹਾਂ।
ਚੱਲ ਦਿਖਾ ਫਿਰ।
ਫੇਰ ਮੰਨੀ ਦੀ ਭੈਣ ਨੂੰ।
ਹਾਂ, ਚੱਲ।
ਠੀਕ ਆ। ਹਾਂ।
ਊਂ ਮੇਰੇ ਦਰਦ ਹੁੰਦਾ ਹੈਗਾ, ਇੱਥੋਂ ਫੜ ਕੇ ਬਹਿ ਜਾਂਦੀ ਐ, ਇੱਥੋਂ ਫੜ ਕੇ ਬਹਿ ਜਾਂਦੀ ਐ। ਊਂ ਪੁੱਠੇ ਲੜਾਉਣ ਨੂੰ ਸਾਨੂੰ ਵਾਧੂ ਬੀਹਾਂ ਵਰਗੀ ਐ। ਇੰਨੀ ਵਧੀਆ ਤੇਰੀ ਭਾਬੀ ਐ, ਦੱਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ ਠਰਕੀ ਮਿਸਤਰੀ Garry Khudi ਚੈਨਲ ਤੇ। ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਐਂਡ ਤੇ ਜਰੂਰ ਦੱਸਿਓ ਵੀ ਅਸੀਂ ਸੈਕਿੰਡ ਪਾਰਟ ਲੈ ਕੇ ਆਈਏ ਕਿ ਨਾ ਲੈ ਕੇ ਆਈਏ।
ਤੇ ਜਿਹਨੇ ਪੱਤੇ ਲੋਟ ਤਲਾਉਣੇ ਆ, ਆ ਤੁਹਾਡੇ ਮਿਸਤਰੀ ਤੋਂ ਤਲਾ ਲਿਓ।
ਆ ਇੱਕ ਮਿਸਤਰੀ ਹੈਗਾ ਜੀ, ਤਾਂ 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 ਕਰਦਾ ਹੈ। ਬਸ ਇਹਨੂੰ ਪੁੱਛਿਓ।
ਤਾਂ ਤਾਂ ਨਹੀਂ।
ਇੱਕ ਗੱਲ ਬਾਈ ਯਾਰ ਹੋਰ ਹੈ, ਐਵੇਂ ਨਾ ਬਾਹਲੀ ਮਿਹਨਤ ਲੱਗਦੀ ਹੁੰਦੀ ਹੈ ਵੀਡੀਓ ਬਣਾਉਣ ਤੇ ਹਨਾ, ਤੇ ਵੀ ਐਵੇਂ ਘਰਾਂ ਤੋਂ ਘਰੇ ਨਹੀਂ ਕੰਮ ਧੰਦੇ ਮੁੱਕਦੇ ਹਨਾ, ਤੇ ਵੀਡੀਓ ਬਣਾਉਣ ਦਾ ਇੱਕ ਸ਼ੌਂਕ ਆ ਵੀ ਇੱਥੇ ਆ ਜਾਂਦੇ ਆ ਤੇ ਵਧੀਆ ਬਣਾਉਂਦੇ ਆ ਤੇ ਵੀ ਆਪਦੇ ਮਨ ਤੋਂ ਯਾਰ ਦਿਲੋਂ ਕਰਦੇ ਆ ਹਨਾ ਵੀਡੀਓ। ਤੇ ਬਾਈ ਬਣ ਕੇ ਯਾਰ ਤੁਸੀਂ ਨਾ ਸ਼ੇਅਰ ਤੇ ਕਮੈਂਟ ਤੁਸੀਂ ਜ਼ਰੂਰ ਕਰਿਆ ਕਰੋ ਯਾਰ ਹਨਾ। ਇਹ ਨਹੀਂ ਪਤਾ ਕਿਹਦੇ ਚ ਆ ਕੇ ਰੱਬ ਵੱਸਦਾ ਹੈ ਹਨਾ, ਵੀ ਕਿਹਦੀ ਸਾਨੂੰ ਵੀ ਉਹ ਲੱਗ ਜੇ। ਤੇ ਸ਼ੇਅਰ ਤੁਸੀਂ ਕਰਨੀ ਕਰਨੀ ਹੈ ਯਾਰ, ਮੇਰਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਲਾਈਕ ਕਮੈਂਟ ਤਾਂ ਤੁਸੀਂ
ਜਿਹੜਾ ਸ਼ੇਅਰ ਨਹੀਂ ਤਲੂਗਾ ਉਹਦੀ ਬਿਜਲੀ ਅਸੀਂ ਕਿੱਤ ਕੇ ਜਾਵਾਂਗੇ।